ਪਹਿਲਾਂ ਸਾਡੇ ਬੇਟੇ ਦੇ ਘਰ ਬੱਚਾ ਨਹੀਂ ਹੈਗਾ, 5 ਸਾਲ ਹੋ ਗਏ ਸੀ। ਪਹਿਲਾਂ ਬੇਟਾ ਵਿਆਹਿਆ ਸੀ, ਉਹਦੀ ਡੈਥ ਹੋ ਗਈ, ਉਹਦਾ ਵੀ ਬੜਾ ਇਲਾਜ ਕਰਾਇਆ। ਫਿਰ ਇਹਦਾ 5 ਸਾਲ ਬਾਅਦ ਹੁਣ ਸਾਨੂੰ ਬਾਬਾ ਜੀ ਨੇ ਬਖਸ਼ੀ ਹੈ, ਮਿਹਰ ਬਖਸ਼ੀ ਬਾਬਾ ਜੀ ਨੇ ਸਾਡੇ ਬੇਟੇ ਤੇ। ਦਿਲ ਨਹੀਂ ਕਰਦਾ ਘਰ ਜਾਣ ਨੂੰ। ਜੇ ਇੰਨਾ ਕੁਛ ਗੁਰੂ ਨੇ ਕੀਤਾ ਤੇ ਦਿਲ ਕਿੱਥੋਂ ਕਰੂ ਜਾਣ ਨੂੰ ਘਰ? ਗਾਂਹ ਵੀ ਦੱਸੀਦਾ ਵੀ ਸਾਡੇ ਘਰ ਬਾਬਾ ਜੀ ਨੇ ਦਾਤ ਦਿੱਤੀ ਆ, ਮਤਲਬ ਸੋਹਣਾ ਸੋਹਣਾ ਕੇਸ ਹੋਵੇ ਸਾਡੇ ਤੇ ਬਾਬੇ ਦੀ ਅਰਦਾਸ ਕਰੀਦੀ ਆ।
ਦਾਤ ਦਿੱਤੀ ਹੈ।
ਹੁਣ ਦੂਜੇ ਬੱਚਿਆਂ ਦੀ ਵੀ ਕਰੀਦੀ ਆ।
ਸੋ ਨੌਜਵਾਨਾਂ ਦੇ ਨਾਲ ਨਾਲ ਬਜ਼ੁਰਗ ਮਾਤਾ ਵੀ ਸਾਡੇ ਨਾਲ ਨੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਆਏ ਸ਼ਿਮਲਾਪੁਰੀ ਤੋਂ।
ਸ਼ਿਮਲਾਪੁਰ ਤੋਂ। ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਬਾਬਾ ਦੀਪ ਸਿੰਘ ਗੁਰਦੁਆਰੇ ਵਿਖੇ ਚੁਪਹਿਰਾ ਭਰਦੇ ਨੂੰ?
ਚੁਪਹਿਰਾ ਭਰਦੇ ਸਾਲ ਹੋ ਗਿਆ, ਅੱਗੋਂ ਪਿੱਛੋਂ ਵੀ ਆਉਂਦੇ ਨੇ, ਪਹਿਲਾਂ ਵੀ ਆਉਂਦੇ ਨੇ ਇਹ।
ਪਹਿਲਾਂ ਵੀ ਆਉਂਦੇ ਆ। ਮਤਲਬ ਹੁਣ ਲਗਾਤਾਰ ਸਾਲ ਤੋਂ ਲਗਾਤਾਰ?
ਪਹਿਲਾਂ ਸਾਡੇ ਬੇਟੇ ਦੇ ਘਰ ਬੱਚਾ ਨਹੀਂ ਹੈਗਾ, 5 ਸਾਲ ਹੋ ਗਏ ਸੀ। ਪਹਿਲਾਂ ਬੇਟਾ ਵਿਆਹਿਆ ਸੀ, ਉਹਦੀ ਡੈਥ ਹੋ ਗਈ, ਉਹਦਾ ਵੀ ਬੜਾ ਇਲਾਜ ਕਰਾਇਆ। ਫਿਰ ਇਹਦਾ 5 ਸਾਲ ਬਾਅਦ ਹੁਣ ਸਾਨੂੰ ਬਾਬਾ ਜੀ ਨੇ ਬਖਸ਼ੀ ਹੈ, ਮਿਹਰ ਬਖਸ਼ੀ ਬਾਬਾ ਜੀ ਨੇ ਸਾਡੇ ਬੇਟੇ ਦੇ।
ਬੇਟੇ ਦੇ। ਬੇਟਾ ਠੀਕ ਹੈ? ਵਧੀਆ। ਬੱਚਾ ਠੀਕ ਹੈ?
ਹਾਂਜੀ, ਬੱਚਾ ਵੀ ਠੀਕ ਹੈ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਕੂੜ ਪ੍ਰਚਾਰ ਬੜਾ ਹੁੰਦਾ ਵਾ ਇੱਥੇ। ਅੱਜ ਮਨ ਨੂੰ ਸ਼ਾਂਤੀ ਮਿਲਦੀ ਆ ਕਿ ਇੱਥੇ?
ਇੱਥੇ ਬਹੁਤ ਦਿਲ ਨਹੀਂ ਕਰਦਾ ਘਰ ਜਾਣ ਨੂੰ। ਜੇ ਇੰਨਾ ਕੁਛ ਗੁਰੂ ਨੇ ਕੀਤਾ ਤੇ ਦਿਲ ਕਿੱਥੋਂ ਕਰੂ ਜਾਣ ਨੂੰ ਘਰ? ਮੈਂ ਦਿਲ ਨਹੀਂ ਕਰੂ ਘਰ ਜਾਣ ਨੂੰ ਜੇ ਇੰਨਾ ਕੁਛ ਕੀਤਾ। ਆਈ ਗਾਂਹ ਵੀ ਦੱਸੀਦਾ ਵੀ ਸਾਡੇ ਘਰ ਬਾਬਾ ਜੀ ਨੇ ਦਾਤ ਦਿੱਤੀ ਆ, ਮਤਲਬ ਸੋਹਣਾ ਸੋਹਣਾ ਕੇਸ ਹੋਵੇ ਸਾਡੇ ਤੇ ਬਾਬੇ ਦੀ ਅਰਦਾਸ ਕਰੀਦੀ ਆ।
ਦਾਤ ਦਿੱਤੀ ਹੈ।
ਹੁਣ ਦੂਜੇ ਬੱਚਿਆਂ ਦੀ ਵੀ ਕਰੀਦੀ ਆ।
ਅੱਛਾ।
ਹੁਣ
ਸ਼ੁਕਰਾਨਾ ਕਿਵੇਂ ਕਰੋਗੇ ਬਾਬਾ ਜੀ ਦਾ ਤੁਸੀਂ?
ਤੇਰਾ ਲੱਖ ਲੱਖ ਸ਼ੁਕਰ ਦਾਤਿਆ ਜਿਹੜਾ ਸਾਨੂੰ ਇੰਨਾ ਕੁਛ ਦਿੱਤਾ। ਵਾਹਿਗੁਰੂ ਜੀ ਕੀ ਫਤਿਹ।
ਸੋ ਨੌਜਵਾਨਾਂ ਦੇ ਨਾਲ ਨਾਲ ਬਜ਼ੁਰਗ ਮਾਤਾ ਵੀ ਸਾਡੇ ਨਾਲ ਨੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਆਏ ਸ਼ਿਮਲਾਪੁਰੀ ਤੋਂ।
ਸ਼ਿਮਲਾਪੁਰ ਤੋਂ। ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਬਾਬਾ ਦੀਪ ਸਿੰਘ ਗੁਰਦੁਆਰੇ ਵਿਖੇ ਚੁਪਹਿਰਾ ਭਰਦੇ ਨੂੰ?
ਚੁਪਹਿਰਾ ਭਰਦੇ ਸਾਲ ਹੋ ਗਿਆ, ਅੱਗੋਂ ਪਿੱਛੋਂ ਵੀ ਆਉਂਦੇ ਨੇ, ਪਹਿਲਾਂ ਵੀ ਆਉਂਦੇ ਨੇ ਇਹ।
ਪਹਿਲਾਂ ਵੀ ਆਉਂਦੇ ਆ। ਮਤਲਬ ਹੁਣ ਲਗਾਤਾਰ ਸਾਲ ਤੋਂ ਲਗਾਤਾਰ?
ਪਹਿਲਾਂ ਸਾਡੇ ਬੇਟੇ ਦੇ ਘਰ ਬੱਚਾ ਨਹੀਂ ਹੈਗਾ, 5 ਸਾਲ ਹੋ ਗਏ ਸੀ। ਪਹਿਲਾਂ ਬੇਟਾ ਵਿਆਹਿਆ ਸੀ, ਉਹਦੀ ਡੈਥ ਹੋ ਗਈ, ਉਹਦਾ ਵੀ ਬੜਾ ਇਲਾਜ ਕਰਾਇਆ। ਫਿਰ ਇਹਦਾ 5 ਸਾਲ ਬਾਅਦ ਹੁਣ ਸਾਨੂੰ ਬਾਬਾ ਜੀ ਨੇ ਬਖਸ਼ੀ ਹੈ, ਮਿਹਰ ਬਖਸ਼ੀ ਬਾਬਾ ਜੀ ਨੇ ਸਾਡੇ ਬੇਟੇ ਦੇ।
ਬੇਟੇ ਦੇ। ਬੇਟਾ ਠੀਕ ਹੈ? ਵਧੀਆ। ਬੱਚਾ ਠੀਕ ਹੈ?
ਹਾਂਜੀ, ਬੱਚਾ ਵੀ ਠੀਕ ਹੈ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਕੂੜ ਪ੍ਰਚਾਰ ਬੜਾ ਹੁੰਦਾ ਵਾ ਇੱਥੇ। ਅੱਜ ਮਨ ਨੂੰ ਸ਼ਾਂਤੀ ਮਿਲਦੀ ਆ ਕਿ ਇੱਥੇ?
ਇੱਥੇ ਬਹੁਤ ਦਿਲ ਨਹੀਂ ਕਰਦਾ ਘਰ ਜਾਣ ਨੂੰ। ਜੇ ਇੰਨਾ ਕੁਛ ਗੁਰੂ ਨੇ ਕੀਤਾ ਤੇ ਦਿਲ ਕਿੱਥੋਂ ਕਰੂ ਜਾਣ ਨੂੰ ਘਰ? ਮੈਂ ਦਿਲ ਨਹੀਂ ਕਰੂ ਘਰ ਜਾਣ ਨੂੰ ਜੇ ਇੰਨਾ ਕੁਛ ਕੀਤਾ। ਆਈ ਗਾਂਹ ਵੀ ਦੱਸੀਦਾ ਵੀ ਸਾਡੇ ਘਰ ਬਾਬਾ ਜੀ ਨੇ ਦਾਤ ਦਿੱਤੀ ਆ, ਮਤਲਬ ਸੋਹਣਾ ਸੋਹਣਾ ਕੇਸ ਹੋਵੇ ਸਾਡੇ ਤੇ ਬਾਬੇ ਦੀ ਅਰਦਾਸ ਕਰੀਦੀ ਆ।
ਦਾਤ ਦਿੱਤੀ ਹੈ।
ਹੁਣ ਦੂਜੇ ਬੱਚਿਆਂ ਦੀ ਵੀ ਕਰੀਦੀ ਆ।
ਅੱਛਾ।
ਹੁਣ
ਸ਼ੁਕਰਾਨਾ ਕਿਵੇਂ ਕਰੋਗੇ ਬਾਬਾ ਜੀ ਦਾ ਤੁਸੀਂ?
ਤੇਰਾ ਲੱਖ ਲੱਖ ਸ਼ੁਕਰ ਦਾਤਿਆ ਜਿਹੜਾ ਸਾਨੂੰ ਇੰਨਾ ਕੁਛ ਦਿੱਤਾ।
ਵਾਹਿਗੁਰੂ ਜੀ ਕੀ ਫਤਿਹ।
ਸੋ ਨੌਜਵਾਨ ਦੇ ਨਾਲ ਨਾਲ ਬਜ਼ੁਰਗ ਮਾਤਾ ਵੀ ਸਾਡੇ ਨਾਲ ਨੇ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦੀਪ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਆਏ ਸ਼ਿਮਲਾਪੁਰੀ ਤੋਂ।
ਸ਼ਿਮਲਾਪੁਰ ਤੋਂ। ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਬਾਬਾ ਦੀਪ ਸਿੰਘ ਗੁਰਦੁਆਰੇ ਵਿਖੇ ਚੁਪਹਿਰਾ ਭਰਦੇ ਨੂੰ?
ਚੁਪਹਿਰਾ ਭਰਦੇ ਨੂੰ ਸਾਲ ਹੋ ਗਿਆ, ਅੱਗੋਂ ਪਿੱਛੋਂ ਵੀ ਆਉਂਦੇ ਨੇ, ਪਹਿਲਾਂ ਵੀ ਆਉਂਦੇ ਨੇ ਇਹ।
ਪਹਿਲਾਂ ਵੀ ਆਉਂਦੇ ਆ। ਮਤਲਬ ਹੁਣ ਲਗਾਤਾਰ ਸਾਲ ਤੋਂ ਲਗਾਤਾਰ?
ਪਹਿਲਾਂ ਸਾਡੇ ਬੇਟੇ ਦੇ ਘਰ ਬੱਚਾ ਨਹੀਂ ਹੈਗਾ, 5 ਸਾਲ ਹੋ ਗਏ ਸੀ। ਪਹਿਲਾਂ ਬੇਟਾ ਵਿਆਹਿਆ ਸੀ, ਉਹਦੀ ਡੈਥ ਹੋ ਗਈ, ਉਹਦਾ ਵੀ ਬੜਾ ਇਲਾਜ ਕਰਾਇਆ। ਫਿਰ ਇਹਦਾ 5 ਸਾਲ ਬਾਅਦ ਹੁਣ ਸਾਨੂੰ ਬਾਬਾ ਜੀ ਨੇ ਬਖਸ਼ੀ ਹੈ, ਮਿਹਰ ਬਖਸ਼ੀ ਬਾਬਾ ਜੀ ਨੇ ਸਾਡੇ ਬੇਟੇ ਦੇ।
ਬੇਟੇ ਦੇ। ਬੇਟਾ ਠੀਕ ਹੈ? ਵਧੀਆ, ਬੱਚਾ ਠੀਕ ਹੈ?
ਹਾਂਜੀ, ਬੱਚਾ ਵੀ ਠੀਕ ਹੈ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਕੂੜ ਪ੍ਰਚਾਰ ਬੜਾ ਹੁੰਦਾ ਵਾ ਇੱਥੇ, ਅੱਜ ਮਨ ਨੂੰ ਸ਼ਾਂਤੀ ਮਿਲਦੀ ਆ ਕਿ ਇੱਥੇ?
ਇੱਥੇ ਬਹੁਤ ਦਿਲ ਨਹੀਂ ਕਰਦਾ ਘਰ ਜਾਣ ਨੂੰ। ਜੇ ਇੰਨਾ ਕੁਛ ਗੁਰੂ ਨੇ ਕੀਤਾ ਤੇ ਦਿਲ ਕਿੱਥੋਂ ਕਰੂ ਜਾਣ ਨੂੰ ਘਰ? ਮੈਂ ਦਿਲ ਨਹੀਂ ਕਰੂ ਘਰ ਜਾਣ ਨੂੰ ਜੇ ਇੰਨਾ ਕੁਛ ਕੀਤਾ। ਆਈ ਗਾਂਹ ਵੀ ਦੱਸੀਦਾ ਵੀ ਸਾਡੇ ਘਰ ਬਾਬਾ ਜੀ ਨੇ ਦਾਤ ਦਿੱਤੀ ਆ, ਮਤਲਬ ਸੋਹਣਾ ਸੋਹਣਾ ਕੇਸ ਹੋਵੇ ਸਾਡੇ ਤੇ ਬਾਬੇ ਦੀ ਅਰਦਾਸ ਕਰੀਦੀ ਆ।
ਦਾਤ ਦਿੱਤੀ ਆ।
ਹੁਣ ਦੂਜੇ ਬੱਚਿਆਂ ਦੀ ਵੀ ਕਰੀਦੀ ਆ।
ਅੱਛਾ।
ਹਾਂ।
ਸ਼ੁਕਰਾਨਾ ਕਿਵੇਂ ਕਰੋਗੇ ਬਾਬਾ ਜੀ ਦਾ ਤੁਸੀਂ?
ਤੇਰਾ ਲੱਖ ਲੱਖ ਸ਼ੁਕਰ ਦਾਤਿਆ, ਜਿਹੜਾ ਸਾਨੂੰ ਇੰਨਾ ਕੁਛ ਦਿੱਤਾ। ਵਾਹਿਗੁਰੂ ਜੀ ਕੀ ਫਤਿਹ।